No security. No work. No security.
Calcutta 'ਚ ਹੋਈ ਦਰਿੰਦਗੀ ਦੀ ਘਟਨਾ ਨੂੰ ਲੈ ਕੇ ਡਾਕਟਰਾਂ 'ਚ ਗੁੱਸਾ, ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸੇਵਾਵਾਂ ਕੀਤੀਆਂ ਬੰਦ। ਦੱਸ ਦਈਏ ਕਿ
ਜੀ, ਮੈਂ ਡਾਕਟਰ ਰਾਘਵ ਅਗਰਵਾਲ ਹਾਂ, ਸਿਵਲ ਹਸਪਤਾਲ ਖੰਨਾ ਵਿਖੇ ਤੈਨਾਤ ਹਾਂ। ਅੱਜ ਮੈਂ ਆਪਣੇ ਬਾਕੀ ਡਾਕਟਰ ਸਾਥੀਆਂ ਨਾਲ ਇੱਥੇ ਇਸ ਲਈ ਅਸੀਂ ਸਟ੍ਰਾਈਕ ਕਰ ਰਹੇ ਹਾਂ ਕਿਉਂਕਿ ਤੁਹਾਨੂੰ
ਮੇਰਾ ਨਾਮ ਡਾਕਟਰ ਇੰਦਰਪ੍ਰੀਤ ਸਿੰਘ ਹੈ। ਅੱਜ ਅਸੀਂ ਇੱਥੇ ਸਾਰੇ ਡਾਕਟਰਸ ਦੇ ਨਾਲ ਸਟਾਫ ਜਿਹੜਾ ਹੈਗਾ ਸਿਵਲ ਹਸਪੀਟਲ ਖੰਨਾ ਵਿਖੇ।
ਅਸੀਂ ਵੀ ਦੇਖਦੇ ਹਾਂ, ਸਿਰਫ ਲੇਡੀਜ਼ ਨੂੰ ਅੰਦਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਹੀਂ ਕਿ ਕਿਹਾ ਜਾਂਦਾ ਹੈ ਕਿ ਮੈਨ ਨੂੰ ਵੀ ਸ਼ੁਰੂ ਤੋਂ ਹੀ ਉਹਨਾਂ ਦੀ ਸਿੱਖਿਆ ਦੇ ਵਿੱਚ ਇਹ ਪਾਇਆ ਜਾਵੇ। ਮੇਰਾ ਨਾਮ ਮਨਦੀਪ ਕੌਰ ਹੈ।
ਕੀ ਤੁਹਾਡੀ?
ਮੈਂ ਨਰਸਿੰਗ ਆਫੀਸਰ ਹਾਂ ਸਿਵਲ ਹਸਪੀਟਲ ਖੰਨਾ ਦੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕਲਕੱਤਾ 'ਚ ਹੋਈ ਦਰਿੰਦਗੀ ਦੀ ਘਟਨਾ ਨੂੰ ਲੈ ਕੇ ਡਾਕਟਰਾਂ 'ਚ ਗੁੱਸਾ, ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸੇਵਾਵਾਂ ਕੀਤੀਆਂ ਬੰਦ। ਦੱਸ ਦਈਏ ਕਿ ਕਲਕੱਤਾ 'ਚ ਮਹਿਲਾ ਡਾਕਟਰ ਨਾਲ ਹੋਈ ਦਰਿੰਦਗੀ ਦੀ ਘਟਨਾ ਨੂੰ ਲੈ ਕੇ ਖੰਨਾ 'ਚ ਸਿਵਲ ਹਸਪਤਾਲ ਦੇ ਡਾਕਟਰਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਡਾਕਟਰਾਂ ਨੇ ਹੜਤਾਲ ਰੱਖੀ ਤੇ ਰੋਸ ਪ੍ਰਦਰਸ਼ਨ ਕੀਤਾ। ਡਾਕਟਰਾਂ ਨੂੰ ਆਪਣੀ ਸੁਰੱਖਿਆ ਨੂੰ ਲੈ ਕੇ ਵੀ ਚਿੰਤਾ ਹੈ। ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਅਤੇ ਡਾਕਟਰ ਹੜਤਾਲ ਤੇ ਰਹੇ। ਮਰੀਜ਼ਾਂ ਦਾ ਚੈੱਕਅਪ ਨਹੀਂ ਕੀਤਾ ਗਿਆ, ਪਰੰਤੂ ਐਮਰਜੈਂਸੀ ਸੇਵਾਵਾਂ ਜਾਰੀ ਰੱਖੀਆਂ ਗਈਆਂ।
No safety. No work. No safety. No work. No security. No work. No security. No work.
ਇਹਦਾ ਕਾਰਨ ਤਾਂ ਦੇਖੋ ਜੀ, 9 ਤਰੀਕ ਦਾ ਇਹ ਹੋਇਆ ਹੋਇਆ ਹੈਗਾ ਹੁਣ ਤੱਕ ਅੱਜ, ਤੇ ਹੁਣ ਅੱਜ 16 ਤਰੀਕ ਹੋ ਚੁੱਕੀ ਹੈ, 7 ਦਿਨ ਹੋ ਚੁੱਕੇ ਆ ਇਸ ਪ੍ਰੋਟੈਸਟ ਨੂੰ ਚੱਲਦੇ ਹੋਏ, ਬਟ ਹਾਲੇ ਤੱਕ ਇਹਦਾ ਕੋਈ ਵੀ ਫੈਸਲਾ ਨਹੀਂ ਹੋ ਚੁੱਕਿਆ। ਅੱਜ 78 ਸਾਲ ਹੋ ਚੁੱਕੇ ਨੇ ਆਪਣਾ ਦੇਸ਼ ਆਜ਼ਾਦ ਹੋਏ ਹੋਏ ਨੂੰ, ਬਟ ਫਿਰ ਵੀ ਅੱਜ ਇੱਥੇ ਕੋਈ ਵੀ ਔਰਤ, ਕੋਈ ਵੀ ਲੇਡੀ ਕਿਤੇ ਵੀ ਆਜ਼ਾਦ ਮਹਿਸੂਸ ਨਹੀਂ ਕਰਦੀ, ਕਿਉਂਕਿ ਜੋ ਹੋਇਆ ਬਹੁਤ ਹੀ ਮੰਦਭਾਗਾ ਹੋਇਆ ਹੈ। ਇਹ ਹੋਇਆ ਵੀ ਹਸਪੀਟਲ ਦੇ ਅੰਦਰ ਹੀ ਹੈ ਅਤੇ ਇੰਨਾ ਬਰੂਟਲੀ ਤਰੀਕੇ ਨਾਲ ਹੋਇਆ ਹੈ ਕਿ ਉਹਨੂੰ ਅਸੀਂ ਐਕਸਪਲੇਨ ਕਰਦੇ ਹੋਏ ਵੀ ਸਾਡੇ ਰੌਂਗਟੇ ਖੜ੍ਹੇ ਹੁੰਦੇ ਨੇ। ਅਤੇ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਸਾਰੇ ਇੰਸਟੀਟਿਊਟਸ ਦੇ ਵਿੱਚ ਵੂਮਨ ਦੀ ਸੇਫਟੀ 'ਤੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ। ਉਹਨਾਂ ਦੇ ਲਈ ਸੇਫਟੀ ਦੇ ਲਈ, ਪ੍ਰੋਟੈਕਸ਼ਨ ਦੇ ਲਈ ਉਹਨਾਂ ਨੂੰ ਗਾਰਡ ਦੇਣੇ ਚਾਹੀਦੇ ਨੇ ਉਹਨਾਂ ਦੇ ਹੋਸਪਿਟਲਸ ਦੇ ਵਿੱਚ ਵੀ, ਤਾਂ ਜੋ ਇੱਦਾਂ ਦਾ ਅੱਗੇ ਫਿਊਚਰ ਦੇ ਵਿੱਚ ਕਦੇ ਵੀ ਨਾ ਹੋ ਸਕੇ, ਕਿਉਂਕਿ ਇਹਦੇ ਲਈ ਕੋਈ ਪਰਟੀਕੂਲਰ ਇੱਕ ਏਜ ਗਰੁੱਪ ਇਨਵੋਲਵ ਨਹੀਂ ਹੈਗਾ। ਆਪਾਂ ਰੋਜ਼ ਨਿਊਜ਼ ਪੜ੍ਹਦੇ ਹਾਂ, 6 ਮਹੀਨੇ ਦੀ ਬੱਚੀ ਤੋਂ ਲੈ ਕੇ 85 ਸਾਲ ਦੀ ਵੂਮਨ ਤੱਕ ਇੱਦਾਂ ਹੋ ਰਿਹਾ ਆ। ਅਤੇ ਬਟ ਬਾਅਦ 'ਚ ਉਹਦਾ ਇੱਕ ਵਾਰ ਸਾਰਾ ਕੁਛ ਬਹੁਤ ਜ਼ਿਆਦਾ ਹਾਈਪ ਹੋ ਜਾਂਦੀ ਹੈ, ਬਟ ਬਾਅਦ 'ਚ ਉਹਦਾ ਕੋਈ ਵੀ ਸੋਲਿਊਸ਼ਨ ਨਹੀਂ ਨਿਕਲਦਾ। ਆਪਾਂ ਹਰ ਰੋਜ਼ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ, ਸਿਰਫ ਲੇਡੀਜ਼ ਨੂੰ ਅੰਦਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਹੀਂ ਕਿ ਕਿਹਾ ਜਾਂਦਾ ਹੈ ਕਿ ਮੈਨ ਨੂੰ ਵੀ ਸ਼ੁਰੂ ਤੋਂ ਹੀ ਉਹਨਾਂ ਦੀ ਸਿੱਖਿਆ ਦੇ ਵਿੱਚ ਇਹ ਪਾਇਆ ਜਾਵੇ। ਸੋ ਸਾਡੀ ਸਾਰਿਆਂ ਦੀ ਸਰਕਾਰ ਅੱਗੇ ਹੀ ਅਪੀਲ ਹੈ ਕਿ ਔਰਤਾਂ ਦੀ ਸੁਰੱਖਿਆ ਹੋਣੀ ਬਹੁਤ ਜ਼ਰੂਰੀ ਹੈ ਅਤੇ ਇਹਦੇ ਲਈ ਸਖਤ ਤੋਂ ਸਖਤ ਕਦਮ ਉਠਾਏ ਜਾਣ ਅਤੇ ਜੋ ਦੋਸ਼ੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮਨਦੀਪ ਕੌਰ ਹੈ।
ਕੀ ਤੁਹਾਡੀ?
ਮੈਂ ਨਰਸਿੰਗ ਆਫੀਸਰ ਹਾਂ ਸਿਵਲ ਹਸਪੀਟਲ Khanna ਦੇ ਵਿੱਚ।
Thank you.
ਜੀ, ਮੈਂ ਡਾਕਟਰ ਰਾਘਵ ਅਗਰਵਾਲ ਹਾਂ, ਸਿਵਲ ਹਸਪਤਾਲ Khanna ਵਿਖੇ ਤੈਨਾਤ ਹਾਂ। ਅੱਜ ਮੈਂ ਆਪਣੇ ਬਾਕੀ ਡਾਕਟਰ ਸਾਥੀਆਂ ਨਾਲ ਇੱਥੇ ਇਸ ਲਈ ਅਸੀਂ ਸਟ੍ਰਾਈਕ ਕਰ ਰਹੇ ਹਾਂ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੋਏਗਾ ਕਿ ਪੱਛਮੀ ਬੰਗਾਲ ਕਲਕੱਤਾ ਵਿਖੇ ਆਰਜੀ ਕਰ ਮੈਡੀਕਲ ਕਾਲਜ ਵਿਖੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਉੱਥੇ ਇੱਕ ਟ੍ਰੇਨਿੰਗ ਡਾਕਟਰ ਨਾਲ ਉਹਨਾਂ ਦਾ ਰੇਪ ਐਂਡ ਮਰਡਰ ਹੋਇਆ ਹੈ। ਬਹੁਤ ਹੀ ਜਿਹੜੀ ਘਿਨੌਣੀ ਹਰਕਤ ਹੈਗੀ ਹੈ। ਅਸੀਂ ਇੱਥੇ ਸਟ੍ਰਾਈਕ ਇਸ ਲਈ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਸਜ਼ਾ ਮਿਲੇ ਜਿਹਨੇ ਇਹ ਜੁਰਮ ਕੀਤਾ ਹੈ ਅਤੇ ਜਿਹੜੇ ਵਿਕਟਿਮ ਹੈਗੇ ਆ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦੀ ਫੈਮਿਲੀ ਨੂੰ ਇਨਸਾਫ ਮਿਲੇ। ਅਤੇ ਦੂਜੀ ਗੱਲ ਅਸੀਂ ਆਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸੈਂਟਰ ਪ੍ਰੋਟੈਕਸ਼ਨ ਐਕਟ ਲੈ ਕੇ ਆਏ ਤਾਂ ਕਿ ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਮੰਦਭਾਗੀ ਘਟਨਾ ਭਵਿੱਖ ਵਿੱਚ ਨਾ ਹੋ ਸਕੇ ਅਤੇ ਇੱਕ ਸਿਕਿਉਰਿਟੀ ਦਾ ਜ਼ਰੂਰ ਇੰਤਜ਼ਾਮ ਕਰੇ ਹਰ ਹਸਪਤਾਲ ਵਿੱਚ, ਚਾਹੇ ਸਾਰੇ ਇੰਡੀਆ ਦੇ ਹਸਪਤਾਲਾਂ ਵਿੱਚ ਸਿਕਿਉਰਿਟੀ ਦਾ ਇੰਤਜ਼ਾਮ ਚਾਹੀਦਾ ਹੈ।
ਮੇਰਾ ਨਾਮ ਡਾਕਟਰ ਇੰਦਰਪ੍ਰੀਤ ਸਿੰਘ ਹੈ। ਅੱਜ ਅਸੀਂ ਇੱਥੇ ਸਾਰੇ ਡਾਕਟਰਸ ਦੇ ਨਾਲ ਸਟਾਫ ਜਿਹੜਾ ਹੈਗਾ ਸਿਵਲ ਹਸਪੀਟਲ Khanna ਵਿਖੇ ਪੱਛਮੀ ਬੰਗਾਲ ਕੋਲਕਾਤਾ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਇੱਕ ਇੰਟਰਨ ਦਾ ਜਿਹੜਾ ਰੇਪ ਤੇ ਨਾਲ ਉਹਦਾ ਮਰਡਰ ਕੀਤਾ ਗਿਆ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹਦੇ ਖਿਲਾਫ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਜਿਵੇਂ ਕਿ ਪਹਿਲਾਂ ਹੀ ਡਾਕਟਰ ਰਾਘਵ ਨੇ ਆਲਰੇਡੀ ਦੱਸ ਦਿੱਤਾ ਹੈ ਕਿ ਅਸੀਂ ਉਹਨਾਂ ਦੇ ਲਈ ਛੇਤੀ ਤੋਂ ਛੇਤੀ ਇਨਸਾਫ ਦੀ ਮੰਗ ਕਰਦੇ ਹਾਂ ਤੇ ਮੌਜੂਦਾ ਕੇਂਦਰ ਸਰਕਾਰ ਤੋਂ ਤੇ ਸੂਬਾ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਦੇ ਅੰਡਰ ਸਾਰੇ ਸਰਕਾਰੀ ਹਸਪਤਾਲਾਂ ਦੇ, ਸਾਰੇ ਹਰ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਸਿਹਤ ਸੁਰੱਖਿਆ ਦਾ ਖਾਸ ਪ੍ਰਬੰਧ ਕੀਤੇ ਜਾਣ ਤਾਂ ਜੋ ਸਟਾਫ ਪੂਰੀ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਰ ਸਕੇ ਤੇ ਅਸੀਂ ਪਰਸਨਲੀ ਸੇਵਾ ਕਰਦੇ ਕਰ ਆਪਦੀ ਡਿਊਟੀ ਨਿਭਾਉਂਦੇ ਹੋਏ ਅਸੀਂ ਮਰੀਜ਼ਾਂ ਦੀ ਤਨਦੇਹੀ ਨਾਲ ਸੇਵਾ ਕਰ ਸਕੀਏ ਤੇ ਸਾਡੀ ਸਿਕਿਉਰਿਟੀ ਦਾ ਪੂਰਾ ਪੂਰਾ ਇੰਤਜ਼ਾਮ ਕੀਤਾ ਜਾਵੇ।
PCMS association ਜਿੰਦਾਬਾਦ। PCMS association ਜਿੰਦਾਬਾਦ।